ਲੈ ਨੀ ਪੰਮੀਏ, ਤੂੰ ਨਹਾ ਤਾਂ ਲਈ ਸਵੇਰੇ ਸਵੇਰੇ ਤੇ ਨਹਾ ਕੇ ਤੂੰ ਰੱਬ ਦਾ ਨਾਂ ਵੀ ਲੈ ਲਿਆ, ਤੇ ਹੁਣ ਐਂ ਕਰ, ਦਵਾ ਦਵ ਨਾ, ਜਵਾਕ ਜੱਲੇ ਤਾਂ ਸੁੱਤੇ ਪਏ ਐ, ਤੇ ਫਟਾਫਟ ਨਾ ਤੂੰ ਜਾ ਕੇ ਰਸੋਈ ਦੇ ਵਿੱਚ ਦੋ ਚਾਰ ਵੀਡੀਓ ਬਣਾ ਲੈ, ਕੋਈ ਸੈਲਫੀਆਂ ਖਿੱਚ ਲੈ ਤੇ ਹੋਰ ਥੋੜਾ ਜਿਹਾ ਆਪਦਾ ਮੇਕਅਪ ਸ਼ੇਕਅਪ ਜਿਹਾ ਵਧੀਆ ਕਰ ਲੈ। ਲੈ ਆਹ ਰੰਗ ਜਿਹਾ ਵੈਸੇ ਮੈਨੂੰ ਲਾਉਣਾ ਤਾਂ ਨਹੀਂ ਆਉਂਦਾ, ਪਰ ਚੱਲ ਮੈਂ ਲਾ ਲੈਂਦੀ ਆ, ਮੇਕਅਪ ਕਰ ਲੈਂਦੀ ਆ ਸੋਹਣਾ ਜਿਹਾ। ਹੁਣ ਤਾਂ ਜਵਾਕ ਜੱਲੇ ਸਾਰੇ ਸੁੱਤੇ ਪਏ ਐ, ਉੱਠਦਿਆਂ ਹੀ ਇਹਨਾਂ ਨੇ ਅੱਗ ਪਾ ਦੇਣੀ ਐ। ਕਿਸੇ ਦਾ ਲੰਚ ਬਣਾ, ਕਿਸੇ ਦੀਆਂ ਰੋਟੀਆਂ ਬਣਾ, ਕਿਸੇ ਦੇ ਕੱਪੜੇ ਪ੍ਰੈਸ ਕਰ, ਕਿਸੇ ਨੂੰ ਨਵਾ। ਤਿਆਰ ਤਾਂ ਮੈਂ ਹੋ ਗਈ, ਫਿਰ ਨਹੀਂ ਤਾਂ ਬਾਅਦ ਵਿੱਚ ਇਹਨਾਂ ਦੇ ਕੰਮਾਂ 'ਚ ਹੀ ਲੱਗੀ ਰਹੂੰਗੀ। ਇਹਨਾਂ ਨੇ ਫਿਰ ਮੈਨੂੰ ਥੋੜ੍ਹਾ ਬਣਾਉਣ ਦੇਣੀ ਹੈ ਵੀਡੀਓ, ਫਿਰ ਸਾਰਾ ਦਿਨ ਨਾ ਰੋਟੀ ਪਾਣੀ 'ਚ ਹੀ ਲੰਘ ਜਾਂਦਾ ਸਾਰਾ ਦਿਨ। ਚੱਲ ਤਿਆਰ ਤਾਂ ਮੈਂ ਹੋ ਗਈ, ਬਿੰਦੀ ਵੀ ਸੋਹਣੀ ਲੱਗੀ ਜਾਂਦੀ ਹੈ, ਮੇਰਾ ਹਾਰ ਵੀ ਮੇਰਾ ਸੋਹਣਾ ਹੀ ਲੱਗੀ ਜਾਂਦਾ, ਪਰ ਉਧਰ ਕਰਮਾ ਵੀ ਸੁੱਤਾ ਪਿਆ, ਉਹਨੇ ਵੀ ਉੱਠ ਕੇ ਅੱਗ ਪਾ ਦੇਣੀ ਹੈ। ਉਹ ਕਹੂਗਾ ਮੇਰੇ ਕੱਪੜੇ ਪ੍ਰੈਸ ਕਰੇ ਹੋਏ ਕਿੱਥੇ ਨੇ, ਮੇਰੀਆਂ ਜਰਾਬਾਂ ਦੇ, ਮੇਰੇ ਬੂਟ ਦੇ। ਨਾਲ ਜਵਾਕਾਂ ਦੇ ਉਹਨੂੰ ਵੀ ਤਿਆਰ ਕਰਨਾ ਪੈਂਦਾ, ਉਹਦਾ ਵੀ ਲੰਚ ਪਾਣੀ ਸਾਰਾ ਬਣਾਉਣਾ ਪੈਂਦਾ। ਉਹਨੇ ਵੀ ਕਹਿ ਦੇਣਾ ਉੱਠਦੀ ਬਸ ਆਹੀ ਕੰਮ ਲੱਗ ਜਾਂਦੀ ਹੈ ਵੀਡੀਓ ਬਣਾਉਣ ਦੇ ਚੱਕਰਾਂ ਦੇ ਵਿੱਚ, ਐ ਨਹੀਂ ਵੀ ਫਟਾਫਟ ਮੈਂ ਜਵਾਕਾਂ ਨੂੰ ਤਿਆਰ ਕਰ ਦਿਆਂ, ਸਾਰਾ ਕੁਝ ਕਰ ਲਾਂ। ਹੈਂ, ਚਲ ਥੋੜਾ ਜਿਹਾ ਦਵਾ ਦਵ ਕਰਕੇ ਤੇ ਮੈਂ ਨਾ ਰਸੋਈ 'ਚ ਜਾਵਾਂ, ਰਸੋਈ ਦੇ ਵਿੱਚ ਜਾ ਕੇ ਤੇ ਥੋੜਾ ਜਿਹਾ ਆਪਦਾ ਵੀਡੀਓ ਵਾਡੀਓ ਬਣਾਉਣੀ ਆ। ਲੈ ਸੋਹਣੀ ਤਾਂ ਹੋ ਗਈ ਤੂੰ, ਤਿਆਰ ਹੋ ਗਈ ਜਮਾਂ ਐਨ। ਊਂ ਤਾਂ ਨਾ ਮੈਨੂੰ ਕਰਮਾ ਤਾਂ ਕਹਿੰਦਾ ਤੇਰਾ ਤਾਂ ਬਘਿਆੜੇ ਵਰਗਾ ਬੂਥਾ ਹੈ, ਇਹਨੂੰ ਰੰਗ ਲੈਂਦੀ ਹੈ ਉੱਠ ਕੇ। ਸੱਚੀਓ ਬਘਿਆੜੇ ਵਰਗਾ ਹੈ ਕਿ ਠੀਕ ਹੀ ਹੈ, ਪਤਾ ਨਹੀਂ ਭਾਈ, ਮੈਨੂੰ ਤਾਂ ਨਹੀਂ ਲੱਗਦਾ ਗਾ ਬਘਿਆੜੇ ਵਰਗਾ। ਇਹ ਕਹਿੰਦਾ ਕਿ ਬਘਿਆੜੇ ਵਰਗਾ ਤੇਰਾ ਬੂਥਾ ਹੈ, ਬਘਿਆੜੇ ਵਰਗਾ, ਗੱਲ ਗੱਲ ਤੇ ਕਹਿੰਦਾ ਬੜਾ, ਤੂੰ ਅਖੇ ਮੇਕਅਪ ਕਰਕੇ ਸੋਹਣੀ ਲੱਗਦੀ ਹੈ। ਤੁਸੀਂ ਦੱਸਿਓ ਕਿਵੇਂ ਲੱਗਦੀ ਹੈ ਮੈਂ, ਸੋਹਣੀ ਲੱਗਦੀ ਹਾਂ? ਸ਼ੀਸ਼ੇ ਤੂੰ ਵੀ ਦੱਸ ਦੇ ਕੁਛ ਹੈਂ। ਸ਼ੀਸ਼ੇ ਨੂੰ ਉਹ ਪੁੱਛਦੀ ਨਹੀਂ ਹੁੰਦੀ ਪਰੀ, ਸੀਸੇ ਬਤਾ ਸਬਸੇ ਸੁੰਦਰ ਕੌਣ, ਮੈਂ ਸੁੰਦਰ ਹੀ ਲੱਗੀ ਜਾਂਦੀ ਹਾਂ ਹਨਾ। ਲੈ ਜਾਵਾਂ ਚੁੰਨੀ ਲਵਾਂ ਜਾ ਕੇ ਦਵਾ ਦਵ ਉੱਠ ਕੇ ਨਾ, ਫਿਰ ਇਹਨਾਂ ਜਵਾਕਾਂ ਨੇ ਇੰਨੀ ਅੱਗ ਪਾਉਣੀ ਹੈ, ਇੰਨੀ ਅੱਗ ਪਾਉਣੀ ਹੈ। ਦੋ ਚਾਰ ਫੋਟੋ ਖਿੱਚ ਲਾਂ, ਨਾਲ ਸੈਲਫੀਆਂ ਸੁਲਫੀਆਂ ਲੈ ਲਾਂ। ਠੀਕ ਹੀ ਆ, ਆਹ ਅੱਖਾਂ ਹੀ ਆ ਤੇ ਰੰਗ ਜਿਹਾ ਵੀ ਠੀਕ ਹੀ ਲੱਗ ਗਿਆ, ਠੀਕ ਲੱਗ ਗਿਆ, ਮੇਕਅਪ ਤਾਂ ਸਹੀ ਹੋ ਗਿਆ। ਚੁੰਨੀ ਲੈ ਦਵਾ ਦਵ ਜਾ ਕੇ ਰਸੋਈ 'ਚ ਹੁਣ ਤੂੰ, ਤੇ ਦੂਜੇ ਕਮਰੇ 'ਚ ਪਈ ਹੈ ਚੁੰਨੀ, ਉੱਥੋਂ ਚੱਕ ਲੈ ਦਵਾ ਦਵ, ਉੱਠ ਵੀ ਨਾ ਪੈਣ, ਸੁੱਤਾ ਪਿਆ ਇੱਧਰ ਤਾਂ ਉਹ। ਚੱਲ ਚੱਲ ਚੱਕ ਲੈਨੀ ਆ। ਲੈ ਚੁੰਨੀ ਵੀ ਲੱਭ ਗਈ ਦਵਾ ਦਵ, ਕਿਉਂਕਿ ਟਾਈਮ ਤੇ ਤਾਂ ਨਾ ਚੁੰਨੀ ਵੀ ਨਹੀਂ ਥਿਆਉਂਦੀ ਗੀ। ਲੈ ਠੀਕ ਲੱਗੀ ਜਾਂਦੀ ਹੋਊਗੀ, ਇੱਥੇ ਕਿਹੜਾ ਸੀਸਾ ਹੈ ਜਿਹੜਾ ਮੈਨੂੰ ਦੱਸ ਦੂਗਾ ਠੀਕ ਹੈ। ਹਾਰ ਹੂਰ ਬਿੰਦੀ ਬੁੰਦੀ ਸਾਰਾ ਵਧੀਆ। ਅੱਗ ਲੱਗੜਾ ਫੋਨ ਕਿੱਥੇ ਗਿਆ? ਮੌਕੇ ਤੇ ਤਾਂ ਫੋਨ ਵੀ ਨਹੀਂ ਥਿਆਉਂਦਾ ਗਿਆ, ਇੱਥੇ ਤਾਂ ਰੱਖਿਆ ਸੀਗਾ। ਹੁਣ ਜੇ ਮੈਂ ਆ ਪਿਆ ਮੇਜੇ ਦੇ ਉੱਤੇ, ਚਾਰਜ ਵੀ ਹੈਗੇ ਕਿ ਨਹੀਂ ਹੈਗਾ, ਕਿਉਂਕਿ ਮੇਰੇ ਕੰਮਾਂ ਦੇ ਵਿੱਚ ਇਹੋ ਜਿਹੀ ਬਰਕਤ ਹੁੰਦੀ ਹੈ, ਕਿਉਂਕਿ ਫੋਨ ਵੀਡੀਓ ਬਣਾਉਣ ਦੇ ਚੱਕਰਾਂ 'ਚ ਕਈ ਵਾਰੀ ਫੋਨ ਵੀ ਚਾਰਜ ਨਹੀਂ ਹੁੰਦਾ। ਮੈਂ ਸੋਚਦੀ ਹਾਂ ਇਹਨਾਂ ਤੋਂ ਪਹਿਲਾਂ ਪਹਿਲਾਂ ਬਣਾ ਲਾਂ, ਫਿਰ ਇਹ ਉੱਠ ਖੜੇ ਤਾਂ ਬਸ ਇਹਨਾਂ ਨੇ ਆਪਦੇ ਕੰਮ ਹੀ ਲਾਈ ਫਿਰਦੀ ਰਹਿਣਾ। ਚੱਲ ਰਸੋਈ 'ਚ ਜਾਵਾਂ ਦਵਾ ਦਵ ਜਾ ਕੇ। ਊਂ ਤਾਂ ਮੈਂ ਰਸੋਈ ਰਾਤ ਨੂੰ ਨਾ ਸਾਫ਼ ਸੁਥਰੀ ਕਰਕੇ ਹੀ ਰੱਖਦੀ ਹਾਂ, ਪਰ ਇੱਕ ਵਾਰੀ ਥੋੜ੍ਹਾ ਜਿਹਾ ਹੋਰ ਪੋਚਾ ਜਿਹਾ ਮਾਰ ਦਿਆਂ, ਸਾਫ਼ ਕਰ ਦਿਆਂ, ਸੋਹਣੀ ਸੋਹਣੀ ਰਸੋਈ ਹੋ ਜੂਗੀ, ਵਧੀਆ ਵਧੀਆ ਵੀਡੀਓ ਸੈਲਫੀਆਂ ਆ ਜਾਣਗੀਆਂ। ਲੈ ਨਾਲ ਨਾਲ ਰਸੋਈ ਦੇ ਵਿੱਚੋਂ ਆਟਾ ਵੀ ਕੱਢ ਦਿਆਂ। ਸਵੇਰੇ ਸਵੇਰੇ ਤਾਂ ਅੱਗ ਲੱਗੜੇ ਇੰਨੇ ਕੰਮ ਹੁੰਦੇ ਨੇ ਕਿ ਪਤਾ ਵੀ ਨਹੀਂ ਲੱਗਦਾ ਬੰਦਾ ਇਹਨੂੰ ਕਿਸ ਕਿੱਥੋਂ ਸ਼ੁਰੂ ਕਰੇ ਤੇ ਕਿੱਥੋਂ ਖਤਮ ਕਰੇ। ਆਟਾ ਕਈ ਦੇਰ ਕੱਢ ਕੇ ਰੱਖ ਦਿੰਦੀ ਹਾਂ, ਹੁਣ ਖਿੱਚ ਲਾਂ ਚਾਰ ਪੰਜ ਫੋਟੋ, ਨਾਲ ਨਾਲ ਵੀਡੀਓ ਬਣਾ ਲਾਂ। ਲੈ ਕਰਦੇ ਨੇ ਪੰਮੀਏ ਕੰਮ ਸ਼ੁਰੂ, ਇਹਨਾਂ ਨੇ ਉੱਠਦੇ ਹੀ ਕਹਿਣਾ ਆਹ ਕਰ ਉਹ ਕਰ। ਇੱਕ ਆਹ ਬਿੰਗੇ ਟੇਢੇ ਮੂੰਹ ਜੇ ਬਣਾ ਬਣਾ ਕੇ ਵੀਡੀਓ ਬਣਾਉਂਦੀਆਂ ਜਿਹੜੀਆਂ, ਆਹ ਹੋਰ ਥੋੜ੍ਹਾ ਜਿਹਾ ਸਿੱਖ ਜਾ ਮੈਂ, ਇਹ ਸਿੱਖ ਜਾਣਾ ਤਾਂ ਫੇਰ ਤਾਂ ਵੇਖੀ ਤਾਂ ਸਹੀ ਮੇਰੀ ਵੀਡੀਓ ਦੀ ਕਿੰਨੀ ਚੜ੍ਹਾਈ ਹੁੰਦੀ। ਐਂ ਜੇ ਕਰ ਕਰਕੇ
ਇੱਕ ਜਿਹੜੇ ਆਹ ਵਿੱਗੇ ਟੇਢੇ ਮੂੰਹ ਜਿਹੇ ਬਣਾਉਂਦੀਆਂ ਨਾ ਵੀਡੀਓ ਦੇ ਵਿੱਚ, ਆਹ ਨਹੀਂ ਬਣਾਉਣੇ ਆਉਂਦੇ, ਆਹ ਬਣਾਉਣੇ ਆ ਜਾਂ ਨਾ ਅੱਗ ਲੱਗਣੇ ਤੇ ਬਾਹਲੀ ਸੋਹਣੀ ਵੀਡੀਓ ਬਣੇ ਮੇਰੀ ਤਾਂ ਫੇਰ ਤਾਂ ਪੂਰੀ ਚੱਲ ਜੇ। ਲੈ ਆਹ ਤਾਂ ਇੰਸਟਾਗ੍ਰਾਮ ਤੇ ਅਪਲੋਡ ਕਰ ਦੂੰਗੀ, ਇੱਕ ਤਾਂ ਯੂਟਿਊਬ ਵਾਲੀਆਂ ਹੀ ਬਣਾ ਦਿੰਨੀ ਆ ਚੱਲ।
ਬੂ ਮੈਂ ਮਰ ਜਾ, ਬੂ ਮੈਂ ਮਰ ਜਾ, ਪੈ ਗਿਆ ਨੀ ਪਾਣੀ ਇਹਦੇ ਵਿੱਚ ਤਾਂ। ਹਾਏ ਪਤਾ ਨਹੀਂ ਕਿਹਦਾ ਮੂੰਹ ਵੇਖਿਆ ਸੀ ਤੜਕੇ ਤੜਕੇ, ਨੀ ਮੈਂ ਤਾਂ ਮਸਾਂ ਲਿਆ ਸੀਗਾ ਫੋਨ। ਬੂ ਮੈਂ ਮਰ ਜਾ, ਸਕਰੀਨ ਤਾਂ ਸਾਰੀ ਗਈ, ਹੁਣ ਕੀ ਕਰਾਂ? ਇਹ ਤਾਂ ਹੁਣ ਉੱਠਦੇ ਹੀ ਲੜੂਗਾ, ਕਹੂ ਕਹੂਗਾ ਤੈਨੂੰ ਹੁਣ ਤਾਂ ਲੈ ਕੇ ਦਿੱਤਾ ਸੀਗਾ, ਇਹਨੇ ਤਾਂ ਨਹੀਂ ਹੁਣ ਦੁਬਾਰੇ ਲੈ ਕੇ ਦੇਣਾ ਮੈਨੂੰ, ਹੈਂ। ਇਹ ਤਾਂ ਕੁੜਕੁੜ ਕਰੂਗਾ ਉੱਠਦਿਆਂ ਹੀ। ਹੁਣ ਕੀ ਕਰਾਂ ਹੁਣ ਮੈਂ ਤਾਂ ਦੱਸ। ਲੈ ਨੀ ਪੰਮੀਏ, ਆ ਗਈ ਸਕੀਮ ਦਿਮਾਗ ਦੇ ਵਿੱਚ। ਐਂ ਕਰਨੀ ਆ, ਇਹ ਤਾਂ ਸੁੱਤਾ ਪਿਆ, ਇਹਨੂੰ ਕਿਹੜਾ ਪਤਾ ਹੈ ਕਿ ਮੈਂ ਰਸੋਈ ਦੇ ਵਿੱਚ ਵੀਡੀਓ ਬਣਾਈ ਜਾਂਦੀ ਆ, ਹੈਂ। ਤੂੰ ਐਂ ਕਰ, ਫੋਨ ਨੂੰ ਹੌਲੇ ਜਿਹੇ ਲੈ ਜਾ ਤੇ ਜਾ ਕੇ ਨਾ ਉਹਦੇ ਸਿਰਹਾਣੇ ਧਰਿਆ, ਤੇ ਮੈਂ ਤਾਂ ਐਂ ਕਹਿ ਦੂੰਗੀ ਬਾਂਹ ਵੱਜ ਕੇ ਫੋਨ ਥੱਲੇ ਡਿੱਗਿਆ ਤੇ ਤੂੰ ਤੋੜਿਆ, ਉਹਦੇ ਬਾਅਦ ਲਾ ਦੂੰਗੀ। ਹੈਂ। ਚੱਲ ਰੱਖਿਆ ਜਾ ਕੇ ਹੌਲੇ ਜਿਹੇ, ਉਹਨੂੰ ਕਿਹੜਾ ਪਤਾ, ਉਹ ਤਾਂ ਸੁੱਤਾ ਪਿਆ, ਹੌਲੇ ਜਿਹੇ ਧਰਿਆ ਹੁਣ। ਦੇਖ ਕਿਵੇਂ ਸੁੱਤਾ ਪਿਆ, ਇਹਦਾ ਹੀ ਮੈਂ ਲਾਉਂਗੀ, ਇੱਥੇ ਰੱਖ ਦਿੰਨੀ ਆ ਹੌਲੀ ਜਿਹੇ। ਘਰਾੜੇ ਤਾਂ ਹੀ ਮਾਰੀ ਜਾਂਦਾ ਜਿਵੇਂ ਰਾਤ ਵਿਚਾਰਾ ਪਾਣੀ ਲਾਉਣ ਗਿਆ ਸੀਗਾ।
ਸੁਣਦਾ ਹੈ?
ਹਾਂ, ਕੀ ਹੋ ਗਿਆ?
ਸੁਣਦਾ ਹੈ? ਕੀ ਹੋ ਗਿਆ ਕੀ? ਤੈਨੂੰ ਨਹੀਂ ਕੁਝ ਪਤਾ ਲੱਗਦਾਗਾ? ਘੋੜੇ ਵੇਚ ਕੇ ਸੁੱਤਾ ਹੋਇਆ ਹੈ। ਤੂੰ ਤਾਂ ਮੇਰੇ ਫੋਨ ਦੀ ਐਸੀ ਤੈਸੀ ਕਰਤੀ, ਤੋੜ ਕੇ ਧਰਤਾ, ਸਾਰੀ ਸਕਰੀਨ ਤੋੜਤੀ ਹੈਂ।
ਕਿਹੜਾ ਫੋਨ ਤੇਰਾ?
ਕਿਹੜਾ ਫੋਨ ਤੇਰਾ ਕੀ ਹੈ? ਅਈ ਤੈਨੂੰ ਤਾਂ ਸੌਣਾ ਵੀ ਨਹੀਂ ਹੁੰਦਾ, ਡੰਗਰਾਂ ਵਾਂਗੂ ਤਾਂ ਸੌਣਾ ਹੈ। ਇੱਕ ਲੱਤ ਤੇਰੀ ਉੱਥੇ ਹੁੰਦੀ ਹੈ, ਇੱਕ ਲੱਤ ਤੇਰੀ ਇੱਥੇ ਹੁੰਦੀ ਹੈ। ਹੈਂ, ਹੱਥ ਪੈਰ ਰਾਤ ਨੂੰ
ਉਹ ਸਵੇਰੇ ਕੀ ਗੱਲ ਹੋ ਗਈ? ਸਵੇਰੇ ਉੱਠਦੇ ਉੱਠਦੇ ਰੌਲਾ ਕਰਨ ਲੱਗ ਗਈ ਐ। ਹੈਂ, ਚਾਹ ਨਹੀਂ, ਪਾਣੀ ਨਹੀਂ, ਕੋਈ ਲੈਣਾ ਨਹੀਂ ਦੇਣਾ, ਸਤਿ ਸ੍ਰੀ ਅਕਾਲ ਨਹੀਂ ਲੈਣਾ ਦੇਣਾ, ਬੋਲਦੀ ਐ ਬੁਰਾ।
ਬੁਰਾ ਹੱਥ ਪੈਰ ਚਲਾਈ ਜਾਊਗਾ, ਐਂ ਚਲਾਈ ਜਾਊਗਾ ਜਿਵੇਂ ਕੋਈ ਪਤਾ ਨਹੀਂ ਡੰਗਰਾਂ ਵਾਂਗੂ। ਹੈਂ, ਆਹ ਫੋਨ ਤੋੜ ਕੇ ਧਰਤਾ ਮੇਰਾ, ਤੂੰ ਪਾਤਾ ਇਹਦੇ ਵਿੱਚ ਪਾਣੀ।
ਕਿਹੜਾ ਤੇਰਾ ਫੋਨ? ਕੀ ਕੀ ਗੱਲ ਹੋ ਗਈ?
ਆਹ ਦੇਖ, ਆਹ ਦੇਖ, ਸਾਰਾ ਤੋੜਤਾ, ਇਹਦੀ ਸਕਰੀਨ ਸਾਰੀ ਤੋੜਤੀ, ਵੇਖ ਲੈ ਭਲਾ ਤੂੰ। ਹੈਂ,
ਇਹ ਤੇਰਾ ਫੋਨ ਆ ਫਿਰ ਕਿੱਥੇ ਇੱਥੇ ਕਿਵੇਂ ਆਇਆ ਥੱਲੇ?
ਇੱਥੇ ਕਿਵੇਂ ਆਇਆ? ਇੱਥੇ ਪਿਆ ਸੀਗਾ, ਹੱਥ ਮਾਰਿਆ ਥੱਲੇ ਡੰਗਰਾਂ ਵਾਂਗੂ ਤੇ ਥੱਲੇ ਸਿੱਟਤਾ ਤੂੰ।
ਇੱਥੇ ਪਿਆ ਸੀ?
ਹਾਂ।
ਓਏ ਇੱਥੇ ਕਿਵੇਂ ਆ ਗਿਆ ਤੇਰਾ ਫੋਨ? ਤੂੰ ਸੌਣੀ ਤਾਂ ਉਧਰਲੇ ਪਾਸੇ ਆ ਤੂੰ। ਹੈ ਆ
ਸੌਣੀ ਐ ਕਿਉਂ? ਮੈਂ ਬੈੱਡ ਤੇ ਇੱਧਰ ਉੱਧਰ ਨਹੀਂ ਰੱਖ ਸਕਦੀ ਕਿਧਰੇ ਫੋਨ?
ਤੂੰ ਆਪਦਾ ਫੋਨ ਪਰਲੇ ਪਾਸੇ ਰੱਖਦੀ ਹੁੰਨੀ ਆ, ਉੱਥੇ ਉੱਥੇ ਇੱਥੇ ਤੇਰਾ ਫੋਨ ਰੱਖਦੀ ਨਹੀਂ ਹੈਗੀ ਤੂੰ।
ਆਹੋ, ਮੈਂ ਇੱਥੇ ਚਾਰਜ ਲਾਇਆ ਸੀਗਾ, ਚਾਰਜ ਲਾਉਂਦੀ ਲਾਉਂਦੀ ਮੈਂ ਚ-
ਐ ਝੂਠ ਬੋਲਦੀ ਐ, ਫੋਨ ਤੂੰ ਆਪ ਤੋੜਿਆ, ਮੇਰਾ ਨਾਂ ਐਵੇਂ ਲਾਈ ਜਾਂਦੀ ਐ।
ਐਵੇਂ ਝੂਠ ਬੋਲਦੀ ਆ? ਝੂਠ ਮੈਂ ਪਹਿਲਾਂ ਵੀ ਮਾਰਿਆ ਕਦੇ? ਹੈਂ,
ਪਹਿਲਾਂ ਵੀ ਮਾਰਿਆ ਕਿ ਹੋਰ ਤੂੰ ਵੀਹ ਦਾ ਝੂਠ ਬੋਲਦੀ ਐ,
ਜਦੋਂ ਤੂੰ ਐ ਹੈਂ, ਵੀ ਤਾਂ ਝੂਠ ਬੋਲਦੀ ਐ, ਤੇਰੇ ਕੰਮ ਹੀ ਇਹੋ ਜਿਹੇ ਐ।
ਐਵੇਂ ਮੇਰਾ ਨਾਂ ਲਾਈ ਜਾਂਦੀ ਐ।
ਹੈਂ, ਮੈਂ ਇੱਥੋਂ ਚੱਕ ਕੇ ਇੱਥੇ ਧਰਤਾ, ਚੱਲ ਕੋਈ ਗੱਲ ਨਹੀਂ। ਹੈਂ, ਮੈਂ ਵਾਗੀ ਰਸੋਈ 'ਚ ਰੋਟੀ ਬਣਾਉਣ, ਇੰਨੇ ਨੂੰ ਆਈ ਤਾਂ ਤੂੰ ਤਾਂ ਕਰਤਾ ਕੰਮ ਇਹਦਾ, ਤੋੜ ਕੇ ਧਰਤਾ ਸਵੇਰੇ ਸਵੇਰੇ ਫੋਨ ਮੇਰਾ।
ਇੱਕੋ ਦਮ ਡਰਾ ਹੀ ਦਿੱਤਾ, ਪਤਾ ਨਹੀਂ ਕੀ ਮੈਂ ਕਿਹਾ ਕੀ ਹੋ ਗਈ, ਕੀ ਗੱਲ ਹੋ ਗਈ।
ਡਰਾ ਦਿੱਤਾ। ਮੈਨੂੰ ਨਹੀਂ ਪਤਾਗਾ, ਨਵਾਂ ਫੋਨ ਲਿਆ ਦੀ ਮੈਨੂੰ ਤਾਂ ਅੱਜ। ਆਹੋ, ਸੌਣਾ ਵੀ ਨਹੀਂ ਆਉਂਦਾਗਾ, ਡੰਗਰਾਂ ਵਾਂਗੂ ਸੌਂਦਾ ਇਹ।
ਨਾ ਸੌਣ ਨੂੰ ਮੈਂ ਪੁੱਠਾ ਹੋ ਕੇ ਸੌਣਾ, ਲਟਕ ਕੇ ਸੌਣਾ? ਸੌਣਾ ਵੀ ਨਹੀਂ ਆਉਂਦਾ।
ਉਹ ਮੈਨੂੰ ਕੀ ਪਤਾ ਤੂੰ ਪੁੱਠਾ ਸਿੱਧਾ ਹੋ ਕੇ ਕਿਵੇਂ ਸੌਂਦਾ ਹੈ। ਮੇਰਾ ਤਾਂ ਕਰਤਾ ਨਾ ਕੰਮ ਫੋਨ ਦਾ ਤੂੰ।
ਉਹ ਤੇਰਾ ਮਤਲਬ ਹੀ ਨਹੀਂ ਇੱਥੇ ਫੋਨ ਰੱਖਣ ਦਾ ਮਤਲਬ ਕੀ? ਇੱਥੇ ਮੇਰਾ ਫੋਨ ਵੀ ਤਾਂ ਪਿਆ, ਮੈਂ ਇੱਥੇ ਰੱਖਦਾ ਹੁੰਨਾ ਫੋਨ। ਇੱਥੇ ਰੱਖ ਜਾ, ਜ਼ਰੂਰੀ ਤੂੰ ਇੱਥੇ ਰੱਖਣਾ ਹੈ?
ਇੱਥੇ ਰੱਖਣਾ ਹੈ। ਮੈਨੂੰ ਨਹੀਂ ਪਤਾਗਾ, ਤੂੰ ਮੇਰਾ ਫੋਨ ਤੋੜਤਾ ਵੀਹਾਂ ਪੱਚੀਆਂ ਹਜ਼ਾਰ ਦਾ, ਤੇ ਮੈਨੂੰ ਤਾਂ ਅਗਲੀ ਨੂੰ ਨਵਾਂ ਲਿਆ ਕੇ ਦੇ ਇੱਥੇ।
ਆਹ ਲਿਆ ਦੇ ਨਵੀਂ, ਪਹਿਲਾਂ ਕਿਸ਼ਤਾਂ ਚੱਲੀ ਜਾਂਦੀਆਂ, ਕਿੰਨੇ ਲੋਨ ਚੱਲੀ ਜਾਂਦੇ ਆ।
ਲਿਆਉਣਾ ਆਹੋ।
ਲਿਆ ਦੇ ਇਹਨੂੰ ਨਵਾਂ।
ਕਿਉਂ ਤੋੜਿਆ ਤੂੰ ਐ ਤਾਂ ਤੂੰ ਹੀ ਲਿਆ ਕੇ ਦੇਂਗਾ।
ਉਹ ਐਵੇਂ ਮੇਰਾ ਨਾਂ ਲਈ ਜਾਂਦੀ ਐ ਤੋੜਾ।
ਤੇਰਾ ਨਾਂ ਕਿਉਂ ਲਾਈ ਜਾਨੀ ਆ? ਹੈ, ਪਹਿਲਾਂ ਨਹੀਂ ਮੈਂ ਤੇਰਾ ਨਾਂ ਲਾਇਆ? ਪਹਿਲਾਂ ਤੂੰ ਕਦੇ, ਮੈਂ ਤੈਨੂੰ ਆਖਿਆ ਕਦੇ ਤੂੰ ਮੇਰਾ ਫੋਨ ਤੋੜਤਾ? ਮੈਨੂੰ ਨਹੀਂ ਪਤਾ, ਮੇਰਾ ਤਾਂ ਫੋਨ ਨਵਾਂ ਲਿਆ ਦੇ, ਮੈਂ ਕਿਸੇ ਟਾਈਮ ਜੀ ਲਾਲ ਚਲਾ ਲੈਨੀ ਆ ਆਪਦਾ, ਵੀਡੀਓ ਵਾਡੀਓ ਫੋਟੋ ਫਾਟੋ ਖਿੱਚ ਕੇ। ਆਹੋ, ਤੋੜ ਕੇ ਹੁਣ ਧਰਤਾ, ਮੇਰਾ ਟਾਈਮ ਪਾਸ ਸਾਰਾ ਦਿਨ ਕਿਵੇਂ ਹੋਊਗਾ? ਵੇਖ ਲੈ, ਸਾਰੇ ਨੂੰ ਤੋੜਤਾ, ਅੱਗ ਲਾਤੀ ਤੂੰ ਇਹਦੇ ਵਿੱਚ। ਹੈਂ, ਹੱਥ ਪੈਰ ਮਾਰੀ ਜਾਊਗਾ।
ਇਹਨੂੰ ਠੀਕ ਕਰਾ ਦੂੰਗਾ ਮੈਂ।
ਨਾ, ਮੈਂ ਨਹੀਂ ਲੈਂਦੀ ਕਿ ਸਾਰੀ ਸਕਰੀਨ ਇਹਦੀ ਟੁੱਟ ਗਈ। ਹੈਂ, ਦੇਖ ਤਾਂ ਸਹੀ ਪਹਿਲਾਂ ਤੂੰ।
ਠੀਕ ਕਰਾ ਦੂੰਗਾ, ਮੈਨੂੰ ਨਹੀਂ ਪਤਾ।
ਆਪਦੇ ਪੇਕਿਆਂ ਤੋਂ ਲੈ ਆਈ।
ਕਿਉਂ ਪੇਕਿਆਂ ਤੋਂ ਲੈ ਆਵਾਂ?
ਹਾਂ,
ਵਿਆਹੀ ਮੈਂ ਤੇਰੇ ਨਾਲ ਆ ਕਿ ਕਿੱਥੇ ਵਿਆਹੀ ਆ ਮੈਂ? ਹੈਂ, ਕੰਮ ਤਾਂ ਮੈਂ ਤੇਰੇ ਘਰ ਦੇ ਕਰਾਂ, ਝਾੜੂ ਪੋਚੇ ਤੇਰੇ ਕਰਾਂ, ਜਵਾਕਾਂ ਨੂੰ ਤੇਰਿਆਂ ਨੂੰ ਸਾਂਭਾਂ, ਫੋਨ ਮੈਂ ਪੇਕਿਆਂ ਤੋਂ ਲੈ ਕੇ ਆਵਾਂ।
ਉਹ ਤੇਰੇ ਭਰਾ ਤੋਂ ਉਧਾਰੇ ਲੈਣੇ ਆ ਪੈਸੇ, ਉਸ ਚੋਂ ਕੱਟ ਲੂਗਾ।
ਹਾਂ, ਭਰਾ ਤੋਂ ਲੈਣੇ ਆਧਾਰੇ, ਉਹ ਤਾਂ ਮੈਂ ਲੈ ਲੂੰਗੀ ਆਪੇ ਭਰਾ ਤੋਂ ਪੈਸੇ ਤਾਂ। ਤੂੰ ਭਰਾ ਵਾਲੇ ਪੈਸਿਆਂ ਦਾ ਮਿਹਣਾ ਨਾ ਮਾਰਿਆ ਕਰ। ਤੂੰ ਆ ਚੁੱਪਚਾਪ ਕਰਕੇ ਨਾ ਫੋਨ ਲਿਆ ਦੀ ਮੈਨੂੰ। ਹੁਣ ਕਿੱਥੇ ਤੁਰਿਆ ਜਾਂਦਾ? ਹਾਂ ਭਰ ਲੈ ਸਵੇਰੇ ਸਵੇਰੇ, ਨਹੀਂ ਤਾਂ ਮੈਥੋਂ ਬੁਰਾ।
ਉਹ ਮੂੰਹ ਹੱਥ ਧੋ ਲੈਣ ਦੇ ਮੈਨੂੰ, ਉਹੀ ਖਾਮਖਾ ਕਲੇਸ਼ ਕਰਨ ਲੱਗ ਗਈ ਸਵੇਰੇ ਸਵੇਰੇ।
ਮੂੰਹ ਹੱਥ ਧੋ ਲੈਂਦੇ, ਮੂੰਹ ਹੱਥ ਧੋਣ ਨੂੰ ਬੜਾ ਇੱਥੇ ਤੇਰਾ ਤੂੰ ਈਦ ਦਾ ਚੰਨ ਬਣਿਆ ਹੋਇਆ।
ਲਿਆ ਦੇ ਇਹਨੂੰ ਪਹਿਲਾਂ ਤਾਂ, ਅਜੇ ਉੱਠਦਿਆਂ ਪਹਿਲਾਂ ਇਹਨੂੰ ਫੋਨ ਲਿਆ ਦੇ।
ਫੋਨ ਲਿਆ ਦੇ, ਤੋੜਿਆ ਤੂੰ ਐ ਤਾਂ ਤੂੰ ਹੀ ਲਿਆ ਕੇ ਦੇਂਗਾ।
ਕਰਨ ਲੱਗ ਗਈ ਐ ਕਲੇਸ਼।
ਮੈਂ ਤਾਂ ਚਾਹ ਪਹਿਲਾਂ ਬਾਅਦ ਚ ਹੀ ਬਣਾ ਕੇ ਦੇਊਂ, ਪਹਿਲਾਂ ਹਾਂ ਭਰ ਲੈ ਫੋਨ ਦੀ।
ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਇੱਥੇ ਮੈਨੂੰ ਤਾਂ ਕੋਈ ਇੱਥੇ ਖੜਕਾ ਸੁਣਿਆ ਨਹੀਂ ਇੱਥੇ ਵੀ, ਘੱਟ ਤੋਂ ਘੱਟ ਮੇਰੀ ਅੱਖ ਤਾਂ ਖੁੱਲਦੀ।
ਲੈ ਘੋੜੇ ਵੇਚ ਕੇ ਸੌਣਾ। ਆਹੋ, ਘਰਾੜੇ ਐਡੇ ਐਡੇ ਮਾਰੀ ਜਾਂਦਾ, ਅੱਖ ਖੁੱਲਦੀ।
ਘਰਾੜੇ ਮੈਂ ਮਾਰਦਾ ਹੀ ਨਹੀਂ, ਐਵੇਂ ਮਾਰ ਦਿੰਨੀ ਐ।
ਵੇਖ ਵੇਖ ਘਰਾੜੇ ਮਾਰਦਾ ਨੀ, ਤੈਨੂੰ ਮੈਂ ਵਿਖਾ ਦੂੰ ਕਿਸੇ ਦਿਨ ਤੇਰੀਆਂ ਫੋਟੋ ਖਿੱਚ ਕੇ ਕਰਾ ਵੀਡੀਓ ਬਣਾ ਕੇ, ਘਰਾੜੇ ਤੂੰ ਮਾਰਦਾ ਕਿ ਨਹੀਂ।
ਊਂ ਹੀ ਕਹਿ ਦੂਗੀ ਘਰਾੜੇ ਮਾਰਦਾ, ਘਰਾੜੇ ਮਾਰਦਾ।
ਘਰਾੜੇ ਮਾਰਨਾ ਇੰਨੇ ਜਿਵੇਂ ਵਿਚਾਰਾ ਪਤਾ ਨਹੀਂ।
ਆ ਚੱਕ ਆਪਦਾ ਫੋਨ,
ਚੱਕ, ਮੈਂ ਇਹਨੂੰ ਕਿ ਸਿਰ ਚ ਮਾਰਾਂ ਹੁਣ ਟੁੱਟੇ ਹੋਏ ਨੂੰ।
ਇਹਦਾ ਉਹ ਠੀਕ ਕਰਵਾ ਦੂੰਗਾ ਮੈਂ ਤੈਨੂੰ।
ਕੀ ਠੀਕ ਕਰਾ ਦੇਂਗਾ?
ਹੁਣ ਪੈਸੇ ਕਿੱਥੋਂ ਲਿਆ ਮੈਂ ਇੰਨੇ?
ਮੇਰੇ ਭਲਾ ਕਾਲੇ ਚੋਰ ਤੋਂ ਲੈ ਕੇ ਆ, ਮੈਨੂੰ ਨਹੀਂ ਪਤਾਗਾ। ਤੋੜਿਆ ਤੂੰ ਹੀ ਹੈ ਤਾਂ ਹਰਜਾਨਾ ਵੀ ਤੂੰ ਹੀ ਭੁਗਤੇਗਾ ਹੁਣ, ਮੈਨੂੰ ਨਹੀਂ ਪਤਾਗਾ। ਆ ਪਿਆ ਫੋਨ ਤੇ ਆ ਪਿਆ ਸਾਰਾ ਕੁਛ ਤੇਰਾ।
ਹੁਣ
ਆਹੋ, ਮੂੰਹ ਹੱਥ ਧੋ ਚ ਨਹਾ, ਜੋ ਮਰਜ਼ੀ ਕਰ।
ਮੈਨੂੰ ਨਹੀਂ ਪਤਾ, ਮੈਂ ਨਹੀਂ ਲਿਆ ਕੇ ਲੂ ਕੇ ਦਿੰਦਾ। ਹਾਂ, ਉਹੀ ਰੌਲਾ ਕਰੀ ਜਾਂਦੀ ਰਹਿੰਦੀ ਹੈ, ਉੱਠਦਿਆਂ ਸਵੇਰੇ ਕੁੜ ਕੁੜ ਕਰਨ ਲੱਗ ਗਈ ਐ।
ਕੁੜਕੁੜ ਕਰਨ ਲੱਗ ਗਈ। ਕੁੜਕੁੜ ਕਰਾਂ ਨਾ ਤਾਂ ਕੀ ਕਰਾਂ? ਤੋੜਿਆ ਤੂੰ ਐ ਤਾਂ ਤੇਰਾ ਨਾਂ ਹੀ ਲਾਉਂਗੀ ਮੈਂ ਤਾਂ।
ਮੂੰਹ ਹੱਥ ਧੋ ਲੈਣ ਦੇ ਕਰਾਂ, ਮਗਰ ਮਗਰ ਤੁਰੀ ਫਿਰਦੀ ਐ।
ਧੋ ਲੈਣ ਦੇ ਨੂੰ ਮੂੰਹ ਹੱਥ। ਸਵੇਰੇ ਸਵੇਰੇ ਨਾ ਸਾਰਾ ਦਿਮਾਗ ਖਰਾਬ ਕਰਕੇ ਮੇਰਾ ਧਰਤਾ ਤੂੰ, ਹੈਂ। ਇੰਨਾ ਮੱਥਾ ਖਰਾਬ ਹੋਇਆ ਮੇਰਾ, ਕੀ ਕਹਿਣ ਦੀ ਗੱਲ।
ਦਿਮਾਗ ਤਾਂ ਤੂੰ ਖਰਾਬ ਕੀਤਾ ਹੈ।
ਮੇਰਾ ਤਾਂ ਕਿਸੇ ਕੰਮ ਦੇ ਵਿੱਚ ਵੀ ਜੀ ਨਹੀਂ ਲੱਗਦਾ ਹੁਣ, ਕਿਉਂਕਿ ਫੋਨ ਦੇ ਵਿੱਚ ਪਾਣੀ ਪੈ ਗਿਆ ਤੜਕੇ ਤੜਕੇ। ਹੈਂ, ਕਰਤਾ ਇਹਨੇ ਮੇਰੇ ਫੋਨ ਦਾ ਤਾਂ ਕੰਮ ਸਾਰੇ ਦਾ।
ਉਹੀ ਮੇਰਾ ਨਾਂ ਲਾਤਾ, ਪਤਾ ਨਹੀਂ ਆਪ ਹੀ ਤੋੜਿਆ ਇਹਨੇ, ਨਾ ਮੇਰਾ ਲਾਤਾ ਤੜਕੇ।
ਲੈ ਊਈਂ ਤੇਰਾ ਨਾਂ ਕਿਵੇਂ ਲਾ ਦਿੱਤਾ ਮੈਂ? ਪਹਿਲਾਂ ਨਹੀਂ ਤੇਰਾ ਨਾਂ ਕਦੇ ਲਾਇਆ ਮੈਂ। ਹੈਂ, ਤੂੰ ਸੌਂਦਾ ਹੀ ਏ ਡੰਗਰਾਂ ਵਾਂਗੂ, ਇੱਕ ਲੱਤ ਉੱਥੇ ਧਰੀ, ਇੱਕ ਲੱਤ ਉੱਥੇ ਧਰੀ, ਇੱਕ ਬਾਂਹ ਕਿੱਧਰ ਮਾਰਦਾ ਚਲਾ ਕੇ, ਇੱਕ ਬਾਂਹ ਉਹ ਬਾਂਹ ਵੱਜੀ ਮੈਨੂੰ ਲੱਗਦਾ, ਵੱਜੀ ਤੇ ਉਹ ਥੱਲੇ ਡਿੱਗ ਪਿਆ।
ਉਹ ਮੈਨੂੰ ਇਹ ਨਹੀਂ ਸਮਝ ਆਉਂਦਾ, ਤੂੰ ਪਰਲੇ ਪਾਸੇ ਸੌਂਨੀ ਐ, ਤੇਰਾ ਫੋਨ ਇੱਧਰਲੇ ਪਾਸੇ ਕਦੇ ਆਇਆ ਹੀ ਨਹੀਂ ਪਹਿਲਾਂ।
ਲੈ ਅਜੇ ਮੈਂ ਇੱਧਰ ਚਾਰਜ ਲਾਤਾ ਤਾਂ ਕੀ ਜ਼ੁਲਮ ਹੋ ਗਿਆ ਕੋਈ? ਹੈਂ, ਆਪਦੀ ਗਲਤੀ ਕਦੇ ਨਾ ਮੰਨੀ ਤੂੰ ਮੇਰੀ।
ਆ ਤੂੰ ਨਾ ਮੰਨੀ ਆਪਦੀ ਗਲਤੀ, ਤੂੰ ਉੱਥੇ ਲਾਇਆ ਹੀ ਕਿਉਂ?
ਹਾਂ ਲਾ ਨਾ ਮੈਂ ਕਿਧਰੇ ਵੀ ਲਾ ਸਕਦੀ ਆ। ਕੀ ਹੋ ਗਿਆ ਜੇ ਮੈਂ ਤੇਰੇ ਵਾਲੇ ਪਾਸੇ ਚਾਰਜ ਲਾਤਾ ਤਾਂ? ਕੋਈ ਉਹ ਅ, ਪਰਲੋਂ ਆ ਗਈ ਕੋਈ?
ਸਵੇਰੇ ਉੱਠਦਿਆਂ ਕੁੜ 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 ਕੁੜ।
ਕੁੜ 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 ਕੁੜ।
ਇਸੇ ਨੂੰ ਰਿਪੇਅਰ ਕਰਵਾ ਦੂੰਗਾ, ਨਵਾਂ ਨਵਾਂ ਹੈ ਨਹੀਂਗਾ ਹੁਣ।
ਇਸੇ ਨੂੰ ਰਿਪੇਅਰ ਮੈਂ ਤਾਂ ਨਹੀਂ ਲੈਂਦੀ ਗੀ, ਇਹ ਤੋੜਿਆ ਤਾਂ ਤੂੰ ਹੀ ਹੈ ਨਾ, ਤਾਂ ਤੇਰੇ ਬਾਅਦ ਹੀ ਲੱਗੂਗਾ, ਹੁਣ ਮੈਂ ਕੀ ਕਰਾਂ?
ਲੱਗੂਗਾ।
ਹੂੰ ਮੇਰੇ
ਉਹ ਚਾਹ ਬਣਾ ਦੇ ਹੁਣ ਫਟਾਫਟ, ਬੌਕਰ ਦੇਣ ਲੱਗ ਗਈ ਇੱਥੇ ਪਹਿਲਾਂ ਹੀ ਉੱਠਦਿਆਂ ਹੀ।
ਨਾ ਚਾਹ ਬਣਾ ਦੇ, ਮੇਰਾ ਤਾਂ ਪਹਿਲਾਂ ਹੀ ਦਿਮਾਗ ਖਰਾਬ ਹੋਇਆ ਪਿਆ ਹੈ।
ਦਿਮਾਗ ਤਾਂ ਤੂੰ ਮੇਰਾ ਖਰਾਬ ਕਰਿਆ ਹੈ।
ਉੱਠਦੇ ਸਵੇਰੇ ਸਵੇਰੇ ਕੋਈ ਰੱਬ ਦਾ ਨਾਂ ਨਹੀਂ, ਫੋਨ ਤੋੜ ਕੇ ਧਰਤਾ।
ਰੱਬ ਦਾ ਨਾਂ ਤੂੰ ਚੰਗਾ, ਸਵੇਰੇ ਸਵੇਰੇ ਆਉਂਦਾ ਬੰਦਾ ਸਤਿ ਸ੍ਰੀ ਅਕਾਲ ਬੁਲਾਉਂਦਾ, ਉਸ ਤੋਂ ਬਾਅਦ ਕੋਈ ਗੱਲ ਛੇੜਦਾ ਹੈ। ਤੂੰ ਆਉਂਦੇ ਐ ਪਿੱਟਣਾ ਪਾ ਲਿਆ ਜਿਵੇਂ ਕੋਈ ਪਤਾ ਨਹੀਂ ਕੀ ਕੀ ਹੋ ਗਿਆ ਘਰੇ।
ਕਿਉਂ ਪਿੱਟਣਾ ਪਾਵਾਂ ਨਾ, ਤੂੰ ਮੇਰੇ ਫੋਨ 'ਚ ਪਾਣੀ ਪਾਤਾ, ਮੈਨੂੰ ਤਾਂ ਤੇਰਾ ਪਹਿਲਾਂ ਹੀ ਪਤਾ ਹੈ।
ਉਹ ਮੈਂ ਫੇਰ ਉਹੀ ਗੱਲ ਹੈ, ਉਹੀ ਮੇਰਾ ਕਸੂਰ ਲਾਈ ਜਾਂਦੀ ਹੈ ਨਾ।
ਉਹੀ ਗੱਲ ਹੈ, ਮੇਰਾ ਕਸੂਰ ਲਾਈ ਜਾਂਦੀ ਹੈ। ਆਪਦੇ ਕੰਮਾਂ ਨੂੰ ਕਦੇ ਨਾ ਕਹੀ ਕਿ ਮੈਂ ਵੀ ਮੇਰੇ ਤੋਂ ਭਾਈ ਚੱਲ ਕੋਈ ਗੱਲ ਨਹੀਂ, ਟੁੱਟ ਗਿਆ ਮੈਂ ਤੈਨੂੰ ਨਵਾਂ ਲੈ ਦੂੰ, ਕੋਈ ਗੱਲ ਨਹੀਂ, ਮੈਂ ਉਹ ਕ- ਕਰ ਦੂੰ, ਕੋਈ ਗੱਲ ਨਹੀਂ।
ਹਾਂ ਨਵਾਂ ਲੈ ਦੀ, ਇਹ ਕੋਈ ਆ ਸੂਈ ਹੈ ਵੀ ਹਾਂ ਆਊਗੀ ਵੀ ਵੀਹ ਪੱਚੀ ਪੈਸਿਆਂ ਦੀ, ਇੱਕ ਰੁਪਈਏ ਦੀ।
ਹਾਂ ਵੀਹ ਪੱਚੀ ਪੈਸਿਆਂ ਦੀ, ਤੇ ਜੇ ਤੇਰਾ ਆਪਦਾ ਟੁੱਟ ਜਾਂਦਾ ਤਾਂ ਫੇਰ ਤਾਂ ਤੂੰ ਭੱਜ ਕੇ ਲੈ ਆਉਂਦਾ। ਮੇਰੇ ਵਾਲੀ ਵੇਰੀ ਹੁਣ ਤੈਨੂੰ
ਮੈਂ ਤਾਂ ਇਹ ਸੰਭਾਲ ਕੇ ਰੱਖਦਾ, ਮੈਂ ਨਹੀਂ ਐ ਵੀ ਹਾਂ ਟੁੱਟ ਜੂਗਾ ਫੋਨ।
ਟੁੱਟ ਜੂਗਾ ਨਾ। ਮੈਂ ਮੈਂ ਤੋੜਿਆ ਹੁੰਦਾ ਨਾ ਤਾਂ ਮੈਂ ਆਪ ਕਹਿ ਦਿੰਦੀ ਕਿ ਭਾਈ ਮੇਰੇ ਤੋਂ ਟੁੱਟ ਗਿਆ, ਕੋਈ ਗੱਲ ਨਹੀਂ। ਜਦੋਂ ਟੁੱਟਿਆ ਤੇਰੇ ਤੋਂ ਹੈ ਤਾਂ
ਉਹ ਸਾਈਡ ਵਾਲੀਆਂ ਟੇਬਲ ਨੇ, ਉਹ ਸਾਈਡ ਟੇਬਲ ਕਾਹਦੇ ਵਾਸਤੇ, ਉੱਥੇ ਰੱਖ ਤੂੰ ਫੋਨ।
ਤਾਂ ਮੈਂ ਭੁੱਲ ਗਈ, ਸਵੇਰੇ ਸਵੇਰੇ ਕਿੰਨੇ ਕੰਮ ਹੁੰਦੇ ਐ।
ਫਿਰ ਕਸੂਰ ਤਾਂ ਤੇਰਾ ਹੀ ਹੈ ਨਾ ਫਿਰ।
ਹੈਂ ਕਿ ਮੇਰਾ ਕੀ ਕਸੂਰ ਹੈ? ਮੈਂ ਤਾਂ ਬੈੱਡ ਦੇ ਉੱਤੇ ਰੱਖਿਆ ਸੀ, ਮੈਂ ਕਿਹੜਾ ਥੱਲੇ ਰੱਖਿਆ ਸੀਗਾ। ਤੂੰ ਮਾਰਿਆ ਉਧਰੋਂ ਹੱਥ,
ਤੈਨੂੰ ਪਤਾ ਵੀ ਜੇ ਉੱਥੇ ਵੀ ਬਾਂਹ ਵੱਜ ਸਕੇ, ਥੱਲੇ ਡਿੱਗ ਸਕਦਾ ਵੱਜ ਕੇ, ਉਹ ਜੀ ਦੱਸ ਕੀ ਫਿਰ ਹੁਣ।
ਥੱਲੇ ਡਿੱਗ ਸਕਦਾ ਹੈ।
ਮੈਨੂੰ ਤਾਂ ਕੋਈ ਖੜਕਾ ਸੁਣਿਆ ਨਹੀਂ, ਮੈਨੂੰ ਤਾਂ ਇਹ ਪੱਕਾ ਯਕੀਨ ਹੈ ਵੀ ਤੂੰ ਝੂਠ ਬੋਲੀ ਜਾਂਦੀ ਹੈ।
ਨਹੀਂ ਮੈਂ ਮਰ ਜਾ, ਖੜਕਾ ਤੈਨੂੰ ਕੀ ਸੁਣੂਗਾ?
ਹਾਂ
ਤੇਰੇ ਘਰਾੜੇ ਮੈਂ ਕਿਸੇ ਦਿਨ ਰਿਕਾਰਡ ਕਰਕੇ ਨਾ ਤੈਨੂੰ ਫੋਨ ਦੇ ਵਿੱਚ ਫੇਰ ਦਿਖਾਉਂਗੀ।
ਉਹ ਬੰਦੇ ਨੂੰ ਮਾੜੀ ਮੋਟੀ ਤਾਂ ਉਹ ਉਸ ਟਾਈਮ ਜਾਗ ਖੁੱਲਦੀ ਹੈ ਵੀ ਚੱਲ ਠੀਕ ਹੈ, ਕੁਛ ਨਾ ਕੁਛ ਹੋਇਆ ਹੈ।
ਹਾਂ ਹਾਂ ਜਾਗ ਖੁੱਲਦੀ ਐ, ਜਾਗ ਨੂੰ ਬੜਾ ਇੱਥੇ ਤੂੰ ਜਾਗ, ਤੈਨੂੰ ਪਤਾ ਹੀ ਨਹੀਂ ਹੁੰਦਾ ਕਿ ਭਲਾ ਕੁਛ ਮਰਜ਼ੀ ਹੋਈ ਜਾਵੇ, ਡੰਗਰਾਂ ਵਾਂਗੂ ਤਾਂ ਤੂੰ ਸੌਂਨਾ ਐਂ ਕਰਕੇ। ਆਹੋ ਲੱਗਿਆ ਮਸਾਂ ਕੁ ਦੇਣੇ ਚਾਹ ਬਣਾ ਦੇ, ਚਾਹ ਬਣਾ ਦੇ। ਉਹ ਜਵਾਕਾਂ ਨੂੰ ਮੈਂ ਤਿਆਰ ਕਰਨਾ, ਉਹਨਾਂ ਦਾ ਲੰਚ ਪਾਣੀ ਬਣਾਉਣਾ ਹੈ। ਆ ਤੇਰੇ ਕਰਕੇ ਨਾ ਸਵੇਰੇ ਸਵੇਰੇ ਮੇਰਾ ਤਾਂ ਸਿਰ ਹੋਰ ਦੁਖਣ ਲੱਗ ਗਿਆ।
ਐਵੇਂ ਨਾ ਰੌਲਾ ਕਰੀ ਜਾ, ਮੈਂ ਫਰੈਸ਼ ਹੋਣ ਜਾਣਾ, ਪਿੱਛੋਂ ਚਾਹ ਬਣਾ ਲੈ। ਹਾਂ
ਫਰੈਸ਼ ਕਿੱਧਰ ਹੋਣ ਜਾਂਦਾ? ਫਰੈਸ਼ ਫਰੁਸ਼ ਮੈਂ ਨਹੀਂ ਹੋਣ ਦਿੰਦੀ ਗੀ। ਪਹਿਲਾਂ ਫੋਨ ਦੀ ਹਾਂ ਭਰ ਲੈ, ਫੇਰ ਮੈਂ ਜਾਣ ਦੇਊਂ ਲੈਟਰਿੰਗ ਦੇ ਵਿੱਚ।
ਮੇਰੇ ਢਿੱਡ 'ਚ ਕੁਰੜ ਕੁਰੜ ਕਰੀ ਜਾਂਦੀ ਹੈ, ਫਰੈਸ਼ ਨਹੀਂ ਹੋਣ ਦਿੰਦੀ ਇਹ।
ਤੇ ਘੁੜ ਘੁੜ ਕਰੀ ਜਾਂਦੀ ਤਾਂ ਮੈਂ ਕੀ ਕਰਾਂ ਫਿਰ? ਪਹਿਲਾਂ ਹਾਂ ਭਰ ਲੈ। ਆਪ ਤਾਂ ਤੂੰ ਲੱਖ ਰੁਪਈਏ ਦਾ ਫੋਨ ਲਈ ਫਿਰਦਾ ਹੈ, ਮੈਨੂੰ ਤੂੰ ਵੀਹ ਹਜ਼ਾਰ ਦਾ ਵੀ ਨਹੀਂ ਲਿਆ ਕੇ ਦਿੰਦਾਗਾ। ਹੁਣ ਆਹਾ ਤਾਂ ਟੁੱਟ ਗਿਆ।
ਚੱਲ ਤੈਨੂੰ ਠੀਕ ਹੈ, ਵੀਹ ਹਜ਼ਾਰ ਦਾ, ਦਸ ਬਾਰਾਂ ਹਜ਼ਾਰ ਦਾ ਆਊਗਾ, ਪੰਦਰਾਂ ਹਜ਼ਾਰ ਦਾ ਲਿਆ ਦੂੰਗਾ।
ਕਿਉਂ ਦਸ ਬਾਰਾਂ ਹਜ਼ਾਰ ਦਾ ਕਿਉਂ? ਜਦੋਂ ਤੂੰ ਆਈਫੋਨ ਲਈ ਫਿਰਦਾ ਤਾਂ ਮੈਂ ਵੀ ਆਈਫੋਨ ਲਊਂ ਅਗਲੀ। ਮੈਨੂੰ ਵੀ
ਉਹ ਤੈਨੂੰ ਰੱਖਣਾ ਨਹੀਂ ਆਉਂਦਾ, ਮਿੰਟ 'ਚ ਤੂੰ ਤੋੜ ਤਾੜਤਾ।
ਮੈਂ ਤੋੜੇ ਤੋੜਿਆ ਤੂੰ ਐ, ਮੈਨੂੰ ਤਾਂ ਤੇਰੇ ਵਾਲਾ ਦੇ ਦੇ ਫਿਰ। ਆਹੋ ਆਪ ਤਾਂ ਲਈ ਫਿਰਦਾ ਲੱਖ ਡੇਢ ਲੱਖ ਦਾ ਤੇ ਮੈਨੂੰ ਕਹਿੰਦਾ ਮੈਂ ਆਈਫੋਨ।
ਉਹ ਫੇਰ ਉਹੀ ਗੱਲ ਹੈ, ਮੇਰੇ ਢਿੱਡ 'ਚ ਕੁਰੜ ਕੁਰੜ ਹੋਈ ਜਾਂਦੀ ਹੈ।
ਕੁੜ ਕੁੜ ਹੋਈ ਜਾਵੇ, ਮੈਂ ਨਹੀਂ ਵੜਨ ਦਿੰਦੀ ਲੈਟਰਿੰਗ ਦੇ ਵਿੱਚ ਜਦੋਂ ਤੱਕ ਮੈਨੂੰ ਹਾਂ ਨਹੀਂ ਭਰਦਾ। ਹਾਂ ਕਹਿ ਦੇ ਫੇਰ ਤਾਂ ਮੈਂ ਜਾਣ ਦੇ ਦੂੰ, ਨਹੀਂ ਤਾਂ ਮੈਂ ਜਿੰਦਾ ਠੋਕ ਦੂੰ, ਜਿੰਦਾ ਠੋਕ ਦੂੰ ਵਾਸ਼ਰੂਮ ਨੂੰ। ਆਹੋ ਹੂੰ
ਠੋਕ ਦੂਗੀ ਇਹ। ਪੰਦਰਾਂ ਵੀਹ ਹਜ਼ਾਰ ਵਾਲਾ ਲਿਆ ਦੂੰਗਾ ਚੱਲ।
ਪੰਦਰਾਂ ਵੀਹ ਵਾਲਾ ਕਿਉਂ? ਮੈਂ ਤਾਂ ਆਈਫੋਨ ਲਊਂਗੀ, ਮੈਂ ਨੈਟ ਤੇ ਵੇਖਿਆ ਸੀਗਾ। ਆਹੋ ਤੂੰ ਪਹਿਲਾਂ ਹਾਂ ਭਰ ਲੈ, ਫੇਰ ਜਾਣ ਦੇਊਂ।
ਚੱਲ ਠੀਕ ਹੈ, ਇੱਕ ਵਾਰੀ ਫਰੈਸ਼ ਤਾਂ ਹੋਣ ਦੇ।
ਦੱਸ
ਚੰਗਾ, ਲਿਆ ਦੂੰਗਾ। ਕਿਹੜਾ ਕਿਹੜਾ ਫੋਨ?
ਆਈਫੋਨ ਲੈਣਾ ਮੈਂ ਤਾਂ। ਮੈਂ ਨੈਟ ਤੇ ਦੇਖਿਆ ਸੀ, ਸੱਤਰ ਹਜ਼ਾਰ ਦਾ ਹੈਗਾ ਉਹ ਆਈਫੋਨ।
ਉਹ ਚੱਲ ਸਸਤਾ ਲਿਆ ਦੂੰਗਾ।
ਕਿਉਂ ਸਸਤਾ ਲਿਆ ਦੇਂਗਾ? ਮੈਂ ਤਾਂ ਆਈਫੋਨ ਲਊਂ, ਸਿੱਧੀ ਗੱਲ ਹੈ, ਦੇਖ ਲੈ।
ਆਈਫੋਨ ਗਿਆਰਾਂ ਲਿਆ ਦੂੰਗਾ, ਕੋਈ ਗੱਲ ਨਹੀਂ।
ਨਹੀਂ, ਉਹ ਪ੍ਰੋ ਪ੍ਰਾ ਲਿਆ ਕੇ ਦੇ ਜਿਹੜਾ ਅੱਜ ਕੱਲ ਚੱਲਿਆ ਹੋਇਆ ਹੈ।
ਪੰਦਰਾਂ ਪ੍ਰੋ?
ਆਹੋ, ਉਹ ਲਿਆ ਕੇ ਦੇ, ਫੇਰ ਜਾਣ ਦਿਉ।
ਉਹ ਚੱਲ ਇੱਕ ਆਈਫੋਨ ਆਉਂਦਾ ਸੱਤਰ ਹਜ਼ਾਰ ਦਾ, ਚੱਲ ਲਿਆ ਦੂੰਗਾ, ਲਿਆ ਦੂੰਗਾ। ਚੱਲ ਠੀਕ ਹੈ, ਹੁਣ ਤਾਂ ਹੁਣ ਤਾਂ ਖੁਸ਼ ਹੈ?
ਲਿਆ ਦੇਂਗਾ?
ਆਹੋ, ਲਿਆ ਦੂੰਗਾ ਯਾਰ, ਫਰੈਸ਼ ਹੋਣ ਦੇ।
ਚੱਲ ਫਿਰ ਜਾ, ਵਗ ਜਾ, ਕੋਈ ਨਹੀਂ, ਜਾਂ ਵਿੱਚ ਨਾ ਬਹਿ ਜੀ ਕਿਧਰੇ ਲੈ।
ਚੱਲ।
ਲਓ ਜੀ, ਮੇਰਾ ਫੋਨ ਟੁੱਟ ਗਿਆ ਤੇ ਹੁਣ ਆਈਫੋਨ ਦੀ ਭਰ ਲਈ ਹੈ। ਹਾਂ, ਤੇ ਦੇਖੋ ਲਿਆ ਕੇ ਦਿੰਦਾ ਹੈ ਕਿ ਨਹੀਂ ਲਿਆ ਕੇ ਦਿੰਦਾ। ਤੇ ਮੈਂ ਵੀ ਧਣੀਆਂ ਦੀ ਪੰਮੀ ਆ ਤੇ ਮੈਂ ਵੀ ਮੰਗਵਾ ਕੇ ਹਟੂੰ।
ਉਹ ਚੱਲ ਤੂੰ ਕਰ ਲੈ ਗੱਲਾਂ ਹੁਣ ਮੇਰੇ ਤਾਂ ਘੋੜ ਘੋੜ।
ਹਾਂਜੀ, ਸਤਿ ਸ੍ਰੀ ਅਕਾਲ। ਤੇ ਸਾਡੀ ਵੀਡੀਓ ਕਿਹੋ ਜਿਹੀ ਲੱਗੇ, ਕਮੈਂਟ ਕਰਕੇ ਜਰੂਰ ਦੱਸਿਓ।
ਸਤਿ ਸ੍ਰੀ ਅਕਾਲ ਦੋਸਤੋ।
karma pammi ਆਪਣਾ YouTube channel ਤੁਸੀਂ ਸਾਰੇ ਜਾਣਦੇ ਹੋ, ਤੇ karma pammi ਵਲੌਗ ਤੇ ਜਾ ਕੇ ਵੀ ਮੇਰੇ ਵਲੌਗ ਦੇਖਿਆ ਕਰੋ। ਉਸ ਤੇ ਮੈਂ ਡੇਲੀ ਵਲੌਗ ਪਾਉਂਦੀ ਰਹਿੰਦੀ ਆ, ਤੇ ਤੁਸੀਂ ਮੇਰੇ ਵਲੌਗ ਦੇਖਣੇ ਆ ਜੀ। ਠੀਕ ਹੈ, thank you so much, Sat Sri ਅਕਾਲ।
ਤੇ ਮੈਨੂੰ ਤੁਸੀਂ ਬਾਥਰੂਮ ਦੀ ਇਜਾਜ਼ਤ ਦਿਓ ਕਰਾ।
ਜਾ, ਵਗ ਜਾ, ਭੱਜ ਜਾ, ਭੱਜ ਜਾ। ਠੀਕ ਹੈ ਜੀ, ਬਾਏ।